ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਸ਼ੁਰੂ ਕੀਤੀ ਗਈ ਜੰਗ ਦੇ ਤਹਿਤ ਲਗਾਤਾਰ ਪੰਜਾਬ ਪੁਲਿਸ ਕਾਰਵਾਈ ਕਰ ਰਹੀ ਹੈ ਜੁਤੇ ਕਿ ਸੰਗਨੀ ਧੁੰਦੇ ਦੇ ਬਾਵਜੂਦ ਬਰਨਾਲਾ ਦੇ ਵਿੱਚੋਂ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ ਤੇ ਵੱਡੀ ਸੰਖਿਆ ਦੇ ਵਿੱਚ ਇਸ ਆਪਰੇਸ਼ਨ ਦੇ ਵਿੱਚ ਪੁਲਿਸ ਅਧਿਕਾਰੀ ਤੇ ਪੁਲਿਸ ਕਰਮਚਾਰੀ ਮੌਜੂਦ ਰਹੇ ਜੁਤੇ ਕਿ ਬਨਾਲਾ ਬਸ ਸਟੈਂਡ ਦੇ ਪਿਛੇ ਕਾਸੋ ਆਪਰੇਸ਼ਨ ਦੇ ਤਹਿਤ ਚੈਕਿੰਗ ਕੀਤੀ ਗਈ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਐਸਪੀ ਅਸ਼ੋਕ ਸ਼ਰਮਾ ਨੇ ਕਿਹਾ ਹੈ ਕਿ ਇਸ ਆਪਰੇਸ਼ਨ ਦੇ ਤਹਿਤ ਹੁਣ ਤੱਕ 411 ਐਫਆਈਆਰ ਦਰਜ ਕੀਤੇ ਗਏ ਹਨ ਜਿਨ੍ਹਾਂ ਚੋਂ ਕਰੀਬ 756 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਕਰੀਬ 360 ਤੋਂ ਵੱਧ ਕੇਸ ਦਰਜ ਕੀਤੇ ਗਏ ਨੇ ਕਈਆਂ ਦੀ ਰਿਕਵਰੀ ਵੀ ਹੋਈ ਹੈ ਜੁਤਾ ਕੇ ਐਸਪੀ ਦਾ ਕਹਿਣਾ ਹੈ ਕਿ ਸਭ ਲੋਕਾਂ ਦੇ ਸਪੋਰਟ ਦੇ ਕਾਰਨ ਹੀ ਸੰਭਵ ਹੋਇਆ ਹੈ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਤੁਸੀਂ ਵੀ ਕਿਸੇ ਨੌਜਵਾਨ ਨੂੰ ਕਿਸੇ ਵਿਅਕਤੀ ਨੂੰ ਡਰਗ ਦੇ ਦਲਦਲ ਚ ਫਸੇ ਹੋਏ ਦੇਖੋ ਤੇ ਤੁਰੰਤ ਪੁਲਿਸ ਨੂੰ ਸੂਚਨਾ ਦੇਵੋ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਵੇਗੀ ਤੇ ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨੌਜਵਾਨਾਂ ਨੂੰ ਕਿਵੇਂ ਡਰਗਸ ਦੇ ਦਲਦਲ ਤੋਂ ਬਾਹਰ ਨਿਕਲੋ ਤੇ ਸਹੀ ਰਸਤੇ ਤੇ ਪਵੋ ਖੜੀ ਬੈਕਸਾਈਡ ਤੇ ਤੁਹਾਡੇ ਵੱਲੋਂ ਜਿਹੜੀ ਚੈਕਿੰਗ ਕੀਤੀ ਗਈ ਹੈ ਕੀ ਕਹਿਣਾ ਚਾਹੁੰਦੇ ਸਰਕਾਰ ਵੱਲੋਂ ਚਲਾਈ ਹੋਏ ਮਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਡੀਜੀਪੀ ਸਾਹਿਬ ਵੱਲੋਂ ਆਏ ਹੋਏ ਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ एसएसपी बरनाला सरफराज आलम जी ਵੱਲੋਂ ਤਿਆਰ ਕੀਤੇ ਹੋਏ ਪਲਾਨ ਦੇ ਮੁਤਾਬਕ ਅਸੀਂ ਅੱਜ ਸਾਰੇ ਬਰਨਾਲਾ ਪੁਲਿਸ ਇੱਕ ਵਾਰ ਫਿਰ ਤੋਂ ਸਰਚ ਆਪਰੇਸ਼ਨ ਕਾ ਸੋਸਾਡਾ ਚੱਲ ਰਿਹਾ ਹੈ ਸਵੇਰੇ ਮਾਰਨਿੰਗ ਦਾ ਜੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਸਾਡਾ ਇਹ ਜੁਦ ਨਸ਼ਾ ਅਰੋਧ ਦੇ ਤਹਿ ਜਿਹੜਾ ਸਾਡਾ ਇਹ ਇਸ ਕਾਸੋ ਆਪਰੇਸ਼ਨ ਚੱਲ ਰਿਹਾ ਸੀਗਾ ਉਸ ਦੇ ਵਿੱਚ ਹੁਣ ਤੱਕ 411 ਐਫ ਆਰ ਹੁਣ ਤੱਕ ਟੋਟਲ ਮੁਕਦਮੇ ਜਿਹੜੇ ਦਰਜ ਹੋ ਚੁੱਕੇ ਆ 756 ਦੇ ਕਰੀਬ ਦੋਸ਼ੀ ਜਿਹੜੇ ਅਰੈਸਟ ਕਰ ਚੁੱਕੇ ਆਂ ਔਰ ਤਕਰੀਬਨ ਜਿਹੜੇ ਹੈਗੇ ਸਾਡੇ ਕੋਲ 369 ਦੇ ਕਰੀਬ ਜਿਹੜੇ ਆ ਇਹ ਟੋਟਲ ਕਸੋ ਹੋ ਚੁੱਕੇ ਨੇ ਤੇ ਇਸ ਦੇ ਵਿੱਚ ਕਾਫੀ ਸਾਰੀਆਂ ਰਿਕਵਰੀਆਂ ਹੋਈਆਂ ਤੇ ਬਹੁਤ ਸਾਰੇ ਤੁਹਾਡੇ ਵੱਲੋਂ ਮੈਸੇਜ ਆਏ ਔਰ ਲੋਕਾਂ ਵੱਲੋਂ ਮੈਸੇਜ ਆਏ ਕਿ ਇਸ ਯੁੱਧ ਨਸ਼ਿਆਂ ਬਰੋ ਜਿਹੜੀ ਮੁਹਿੰਮ ਚੱਲੀ ਹੈ ਇਸ ਦੇ ਵਿੱਚ ਮਤਲਬ ਕਾਫੀ ਠੱਲ ਪਈ ਹੈ ਨਸ਼ੇ ਨੂੰ ਤਾਂ ਇਸ ਦੇ ਨਾਲ ਹੀ ਸਾਨੂੰ ਵੀ ਬੜੀ એનર્ਜੀ ਮਿਲਦੀ ਹੈ ਜਦੋਂ ਤੁਹਾਡੇ ਰਾਹੀਂ ਸਾਨੂੰ ਇਹ ਸੰਦੇਸ਼ ਮਿਲਦਾ ਤਾਂ ਹੁਣ ਜਿਹੜੀ ਸਾਡੀ ਪੁਲਸ ਹੈ ਹੋਰ ਇੰਨੀ ਠੰਡ ਦੇ ਬਾਵਜੂਦ ਧੁੰਦ ਪੂਰੀ ਪਈ ਹੈ ਤੁਹਾਡੇ ਸਾਹਮਣੇ ਲੇਕਿਨ ਅਸਵੇਰ ਸਾਡੇ ਸਾਰੇ ਪਰਨਾਲਾ ਪੋਸ ਆਪਣੇ ਕਾਸੋ ਆਪਰੇਸ਼ਨ ਦੇ ਅਭਿਆਨ ਨੂੰ ਜਾਰੀ ਰੱਖਿਆ ਹੋਇਆ ਅਗਾ ਵੀ ਜਾਰੀ ਰੱਖਾਂਗੇ ਤੇ ਇਸ ਦੇ ਵਿੱਚ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਵੇਂ ਸਾਨੂੰ ਪਹਿਲਾਂ ਪੁਰ ਜੋਰ ਸਾਨੂੰ ਆਪਣੀ ਹੋ ਨਾਲ ਚੜ ਕੇ ਵੱ ਚੜ ਕੇ ਹਿੱਸਾ ਲੈ ਰਹੇ ਨੇ ਤੇ ਹੋਰ ਵੀ ਸਗੋਂ ਸਾਡੇ ਨਾਲ ਸ਼ਾਮਲ ਹੋ ਕੇ ਔਰ ਜਿਹੜੇ ਨੌਜਵਾਨ ਬੱਚੇ ਸਾਡੇ ਪਰਿਵਾਰ ਦੇ ਬੱਚੇ ਵੀ ਨੇ ਜਿਹੜੇ ਇਹਨਾਂ ਨੂੰ ਹੱਲ ਕਰਨ ਵਾਸਤੇ ਸਪੋਰਟ ਕਰ ਰਹੇ ਨੇ ਪਰ ਜਿਹੜੇ ਬੱਚੇ ਸਿੱਧੇ ਰਾਹ ਪੈਣਾ ਚਾਹੁੰਦੇ ਨੇ ਜਿਹੜੇ ਇਸ ਬਿਮਾਰੀ ਨਾਮ ਨਾ ਨਾ ਮੁਰਾਦ ਬਿਮਾਰੀ ਜਿਹੜੀ ਹੈ ਇਹਨਾਂ ਜਿਹੜੇ ਲਿਫਟ ਹੋ ਗਏ ਇਸ ਤੋਂ ਨਿਕਲਣਾ ਚਾਹੁੰਦੇ ਨੇ ਉਹਨਾਂ ਨੂੰ ਅਸੀਂ ਸਰਕਾਰ ਵੱਲੋਂ ਜਿਹੜੀ ਚਲਾਈ ਹੋਈ ਮਹਿੰਮ ਨੂੰ ਉਹਨਾਂ ਨੂੰ ਇਹ 골ਡਨ ਚਾਂਸ ਹੈ ਵੀ ਉਹ ਆਪਣਾ ਵੱਟ ਚੜ ਕੇ ਆਪ ਆਉਣ ਤਾ ਅਸੀਂ ਸਾਰੇ ਸਰਕਾਰ ਵੱਲੋਂ ਚਲਾਈ ਹੋ ਮੀਮ ਦੇ ਨਾਲ ਉਹਨਾਂ ਨਾਲ ਖੜਕੇ ਪੁਰਜ਼ੋਰ ਹਰ ਪਾਸਿਓਂ ਉਹਨਾਂ ਦੀ ਕੋਸ਼ਿਸ਼ ਕਰਕੇ ਉਹਨਾਂ ਦੇ ਮਨ ਦੇ ਨਾਲ ਜਿਉ ਆਪਣੇ ਮਨ ਚ ਠਾਨ ਲੈਣ ਵੀ ਹਾਂ ਵੀ ਅਸੀਂ ਇਹ ਛੜਨਾ ਤਾਂ ਕੋਈ ਚੀਜ਼ ਐਸੀ ਨਹੀਂ ਜਿਹੜੀ ਨਾ ਛੱਡੀ ਜਾ ਸਕੇ ਸਰ ਜੀ ਇੱਥੇ ਕੁਝ ਬਰਾਮਦ ਹੋਇਆ ਹੈ ਜੀ ਸਿਕਰ ਹਾਲੇ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਜਿਵੇਂ ਇੱਥੋਂ ਕੋਈ ਬਰਾਮਦਗੀ ਹੋਏਗੀ ਤਾਂ ਆਪ ਜੀ ਨੂੰ ਦੱਸਿਆ ਜਾਊਗਾ ਸਰ ਇੱਕ ਦਾਣਾ ਮੰਡੀ ਰੋਡ ਤੇ 60 ਰੋਸ਼ਨ ਕਾਰਖਾਨੇ ਦੇ ਕੋਲ ਕਾਫੀ ਜ਼ਿਆਦਾ ਜਿਸਕਾ ਕਹਿੰਦਾ ਆਵਾਜ਼ਾਂ ਮਾਰਦੀਆਂ ਨਿਕਲਣ ਲੱਗੀਆਂ ਲੋਕਾਂ ਨੂੰ ਦੀ ਆਜਨਾ ਸ਼ਲੇਰ ਉਹਨਾਂ ਖਰੀਆ ਮਤਲਬ ਦਿਖ ਰਿਹਾ ਕਿ ਉਸ ਉੱਥੇ ਸਾਰ ਜਗ੍ਹਾ ਤੇ ਤੁਸੀਂ ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਦੇਖੋ ਸਾਡਾ ਸਮੇਂ ਸਮੇਂ ਸਿਰ ਸਾਡੇ ਆਪਣੇ ਸਿਵਲ ਪਾਸਚਰ ਦੇ ਵਿੱਚ ਵੀ ਸਾਡੇ ਜਵਾਨ ਲੱਗੇ ਹੁੰਦੇ ਆ ਸਾਡਾ ਆਪਣਾ ਸੀਆਈਏ ਬੀਏ ਇਸ ਦੇ ਉੱਤੇ ਮੋਨੀਟਰ ਕਰਦਾ ਰਹਿੰਦਾ ਹੈ ਟਾਈਮ ਟੂ ਟਾਈਮ ਔਰ ਤੁਹਾਡੇ ਵੱਲੋਂ ਹੁਣ ਸਾਨੂੰ ਇਹ ਮੈਸੇਜ ਮਿਲ ਰਿਹਾ ਅਸੀਂ ਹੋਰ ਇਹਨੂੰ ਚੰਗੀ ਤਰ੍ਹਾਂ ਦੇਖ ਕੇ ਤੇ ਇਸ ਨੂੰ ਨਜਿੱਠਾਂਗੇ ਕੋਈ ਪ੍ਰੋਬਲਮ ਨਹੀਂ ਸਾਡੇ ਲਈ ਔਰ ਜਲਦੀ ਸਮਾਪਤ ਕਰਾਂਗੇ ਉੱਥੋਂ ਵੀ ਸਰ ਜੀ ਸਾਈਕ ਤੁਸੀਂ ਇੱਥੇ ਜਵਾਨ ਨੂੰ ਕਹਿ ਰਹੇ ਸੀਗੇ ਵੀ ਡਰਾਈਵਰ ਬਣਿਆ ਉਹ ਨੂੰ ਸ਼ਾਬਾਸ਼ ਵੀ ਦੇ ਰਹੇ ਸੀਗੇ ਤੁਸੀਂ ਹੋਰ ਜਿਹੜੀ ਹੈਗੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਿਲਕੁਲ ਜੀ ਜਿਹੜਾ ਦੇਖੋ ਸਿੱਧੇ ਰਾਹ ਪਿਆ ਹੁਣ ਤੁਹਾਡੇ ਸਾਹਮਣੇ ਅਸੀਂ ਇਸ ਘਰ ਦੇ ਸਰਚ ਵਾਸਤੇ ਗਏ ਤੇ ਮੈਨੂੰ ਦੱਸਿਆ ਡਿਫਟ ਸਰ ਨੇ ਜੀ ਇਹ ਪਹਿਲਾਂ ਪੁਰਾਣੇ ਕੇਸਾਂ ਦੇ ਵਿੱਚ ਇਨਵੋਲਵ ਸੀਗਾ ਲੇਕਿਨ ਇਹ ਹੁਣ ਟਰੱਕ ਡਰਾਈਵਿੰਗ ਦਾ ਕੰਮ ਕਰਨਾ ਸ਼ੁਰੂ ਕਰਤਾ ਔਰ ਇਹੋ ਜੇ ਬੰਦਿਆਂ ਨੂੰ ਅਸੀਂ ਸ਼ਾਬਾਸ਼ ਦਵਾਂਗੇ ਔਰ ਉਹਨਾਂ ਨੂੰ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਏਗੀ ਤਰ੍ਹਾਂ ਦੀ ਹੈਲਪ ਕਰਾਂਗੇ ਤਾਂ ਅਸੀਂ ਬਾਕੀ ਸਾਰਿਆਂ ਨੂੰ ਵੀ ਇਹੀ ਅਪੀਲ ਕਰਦੇ ਆ ਵੀ ਸਿੱਧੇ ਰਾਹ ਪੈਂਦੇ ਨਾਲ ਦੇਖੋ ਬੰਦਾ ਸੁੱਖ ਚੈਨ ਦੀ ਨੀਂਦ ਨਾਲ ਸੌਂਦਾ ਆਪਣੇ ਪਰਿਵਾਰ ਚ ਰਹਿੰਦਾ ਔਰ ਪਰਿਵਾਰ ਤੋਂ ਵੀ ਸਹੀ ਗਾਈਡਲਾਈਨ ਦੇ ਕੇ ਅਗਾਹ ਬਣਾਉਂਦਾ ਤਾਂ ਇਹ ਤਾਂ ਬੇਸਿਕ ਚੀਜ਼ਾਂ ਨੇ ਜਿਹੜੀ ਸਾਰੀ ਦੁਨੀਆ ਨੂੰ ਪਤਾ ਸੋ ਇਹ ਇਸ ਲਈ ਇਹ ਵਧਾਈ ਦਾ ਪਾਤਰ ਹੈ ਜਿਹੜੇ ਬੱਚੇ ਨੇ ਇਹ ਕੰਮ ਕੀਤਾ ਅਸੀਂ ਸਾਰਿਆਂ ਨੂੰ ਸਪੋਰਟ ਕਰਾਂਗੇ